ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਚੱਲੇ ਹਾਂ ਸ਼ਿਮਲੇ। ਸ਼ਿਮਲੇ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਸੋਹਣਾ ਵਿਊ ਉੱਧਰ। ਤੇ ਬਲੌਗ ਦੇ ਨਾਲ ਬਣੇ ਰਹੋ। ਦਲਜੀਤ ਨੂੰ ਪਹਿਲੀ ਵਾਰੀ ਸ਼ਿਮਲਾ ਘੁਮਾਉਣ ਚੱਲੇ ਹਾਂ। ਦਲਜੀਤ ਕਹਿੰਦੀ ਸ਼ਿਮਲੇ ਜਾਣਾ, ਤੇ ਅਸੀਂ ਹੁਣ ਇੱਥੇ ਪੰਦਰਾਂ ਵੀਹ ਮਿੰਟ ਬੱਸ ਰੁਕੀ ਹੈ, ਤੁਹਾਨੂੰ ਸ਼ਿਮਲੇ ਦਾ ਵਿਊ ਦਿਖਾਉਂਦੇ ਹਾਂ। ਲਓ ਜੀ, ਦੇਖੋ ਕਿੰਨੇ ਸੋਹਣੇ ਪਹਾੜ ਨੇ ਇੱਧਰ। ਪਹਿਲੀ ਵਾਰੀ ਆਏ ਹਾਂ ਅਸੀਂ, ਮੈਂ ਤੇ ਦਲਜੀਤ। ਦਲਜੀਤ ਇਹ ਖੜੀ ਹੈ। ਜੰਨਤ ਹੈ ਜੰਨਤ ਇੱਧਰ ਦਾ। ਬਾਕੀ ਬਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਸ਼ਿਮਲੇ ਦੀ ਕੱਲੀ ਕੱਲੀ ਚੀਜ਼ ਦਿਖਾਵਾਂਗੇ ਜਿ- ਜਿੱਥੇ ਜਿੱਥੇ ਅਸੀਂ ਜਾਣਾ ਹੈ। ਤੇ ਬਲੌਗ ਦੇ ਨਾਲ ਸਾਰੇ ਬਣੇ ਰਹੋ ਜੀ। ਲੋ ਜੀ, ਆਪਾਂ ਬੈਠੇ ਹੋਏ ਆ ਬੱਸ 'ਚ। ਵਿਊ ਬਹੁਤ ਸੋਹਣਾ ਇੱਧਰ ਦੇਖੋ। ਮੀਂਹ ਮੀਂਹ ਬੱਦਲ ਬਣਿਆ ਹੋਇਆ ਕਾਫੀ, ਠੰਡੀ ਠੰਡੀ ਹਵਾ ਆ ਰਹੀ ਹੈ, ਪਹਾੜ ਹੀ ਪਹਾੜ। ਹਾਂਜੀ, ਲਓ ਜੀ, ਅਸੀਂ ਸੋਲਨ ਪਹੁੰਚ ਗਏ। ਇੱਥੇ ਬਾਰਿਸ਼ ਦੇਖੋ ਕਿੰਨੀ ਹੋ ਰਹੀ ਹੈ। ਰੋਡ ਤੇ ਨਹੀਂ, ਸੋਲਨ ਪਹੁੰਚ ਗਏ। ਬਹੁਤ ਵਧੀਆ ਵਿਊ ਹੈ ਜੀ, ਜੰਨਤ ਹੈ ਜੰਨਤ। ਮੈਂ ਪਹਿਲੀ ਵਾਰੀ ਆਇਆ ਦਲਜੀਤ ਨੂੰ ਲੈ ਕੇ ਸ਼ਿਮਲੇ। ਵਿਊ ਦੇਖੋ, ਓਹੋ, ਕਿਆ ਬਾਤ ਹੈ। ਬਾਰਿਸ਼ ਲੱਗੀ ਹੋਈ ਹੈ, ਠੰਡ ਪੂਰੀ ਹੈ ਜੀ, ਠੰਡ ਤਾਂ ਇੱਧਰ। ਸ਼ਿਮਲੇ ਪਹੁੰਚ ਗਏ ਬੱਸ ਅੱਡੇ। ਹੁਣ ਇੱਥੋਂ ਜਾਣਾ ਪੁਰਾਣੇ ਬੱਸ ਅੱਡੇ ਜਾਣਾ, ਥੱਲੇ ਤੋਂ ਨੀਚੇ ਤੋਂ ਬੱਸ ਮਿਲੇਗੀ। ਹੁਣ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਸ਼ਿਮਲਾ। ਮੈਂ ਤਾਂ ਖੁਦ ਪਹਿਲੀ ਵਾਰੀ ਆਇਆ, ਪਰ ਬਹੁਤ ਸੋਹਣਾ ਵਿਊ ਹੈ। ਜਿਹੜੇ ਆਏ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ, ਵਿਊ ਬਹੁਤ ਸੋਹਣਾ ਇੱਧਰ। ਗਰਮੀ ਹੈ ਹੀ ਨਹੀਂ ਜਮਾਂ ਵੀ। ਚੜ੍ਹਾਈ ਥੱਲੇ ਬੜੀ ਜ਼ਿਆਦਾ ਹੈ। ਠੰਡਾ ਠੰਡਾ ਇਲਾਕਾ ਬਹੁਤ। ਜਿਹੜਾ ਜਿਹੜਾ ਆਇਆ ਜ਼ਰੂਰ ਕਮੈਂਟ 'ਚ ਦੱਸਿਓ ਸ਼ਿਮਲੇ, ਜਿਹੜਾ ਜਿਹੜਾ ਘੁੰਮ ਕੇ ਗਿਆ ਇੱਥੇ। ਹਾਂਜੀ, ਲਓ ਜੀ, ਆਪਾਂ ਉੱਪਰ ਆ ਗਏ ਸੀ ਸ਼ਿਮਲੇ ਚਰਚ ਤੇ। ਤੇ ਦਲਜੀਤ
ਦੇਖੋ, ਇਹ ਜਿਹੜੇ ਨਾ, ਮੈਂ ਤਾਂ ਪਹਿਲੀ ਵਾਰ ਆਈ ਹਾਂ ਸ਼ਿਮਲਾ, ਸੱਚੀ ਜ਼ਿੰਦਗੀ 'ਚ ਦੱਸਾਂ ਤੁਹਾਨੂੰ ਪਹਿਲੀ ਵਾਰ। ਇਹ ਜਿਹੜੀ ਸਾਰਾ ਦਿਸੀ ਜਾਂਦਾ ਧੂੰਆਂ ਧੂੰਆਂ, ਮੈਂ ਮੈਂ ਸੋਚਿਆ ਸੀ ਧੂੰਆਂ, ਪਰ ਇਹ ਧੂੰਆਂ ਨਹੀਂ, ਇਹ ਬੱਦਲ ਆ ਗਏ। ਤੇ ਮੈਨੂੰ ਬਾਹਲਾ ਜ਼ਿਆਦਾ ਵਧੀਆ ਲੱਗੀ ਜਾਂਦਾ, ਬਹੁਤ ਜ਼ਿਆਦਾ ਵਧੀਆ। ਇੱਥੇ ਆ ਕੇ ਸ਼ਿਮਲੇ ਜੀ ਕਰਦਾ ਘਰ ਵੀ ਇੱਥੇ ਹੀ ਹੋਵੇ, ਕਿਉਂਕਿ ਇਹ ਇੱਥੇ ਠੰਡ ਇੰਨੀ, ਆਪਣੇ ਤਾਂ ਧੁੱਪ ਹੀ ਨਿਕਲੀ ਜਾਂਦੀ। ਇੱਥੋਂ ਦੇ ਲੋਕ ਤਾਂ ਕਰਕੇ ਤਾਂ ਇੰਨੇ ਸੋਹਣੇ ਆ ਸਾਰੇ ਗੋਰੇ ਗੋਰੇ। ਆਪਾਂ ਪੰਜਾਬ 'ਚ ਰਹਿ ਕੇ ਕਾਲੇ ਹੋਏ ਪਏ ਆ, ਮੇਰੇ ਵਰਗੇ ਕਾਲੇ ਹੋਏ ਪਏ ਆ ਧੁੱਪ ਦੇ ਵਿੱਚ। ਤੇ ਇੱਥੇ ਕਿੰਨਾ ਵਧੀਆ ਧੁੱਪ ਹੀ ਧੁੱਪ ਚਾਹੇ ਨਿਕਲਦੀ ਵੀ ਆ, ਪਰ ਠੰਡ ਬਹੁਤ ਜ਼ਿਆਦਾ, ਜਿਹੇ ਜਿਹੇ ਮਰਜ਼ੀ ਕੱਪੜੇ ਪਾਈ ਚੱਲੋ, ਮੋਟੇ ਪਾਓ, ਚਾਹੇ ਇੱਥੇ ਲੋਕੀ ਕੋਟੀਆਂ ਪਾਈ ਫਿਰਦੇ ਆ।
ਵਿਊਜ਼ ਵੀ ਬਹੁਤ ਸੋਹਣਾ ਹੈ।
ਬਾਹਲਾ ਸੋਹਣਾ ਵਿਊ ਆ, ਵੀਡੀਓ ਵਗੈਰਾ ਬਣਾਉਣ ਨੂੰ ਬੜਾ ਸੋਹਣਾ ਵਿਊ ਆ।
ਬਾਕੀ ਬਲੌਗ ਦੇ ਨਾਲ ਬਣੇ ਰਹੋ।
ਤੁਸੀਂ ਜੁੜੇ ਰਹੋ ਜੀ।
ਹਾਂਜੀ, ਇਹ ਸ਼ਿਮਲੇ ਚਰਚ ਜੀ, ਜਿਹੜੀ ਚਰਚ।
ਬਸ ਇੱਥੇ
ਮੈਂ ਤਾਂ ਪਹਿਲੀ ਵਾਰੀ ਚਰਚ ਆਇਆ।
ਮੇਰੇ ਤੋਂ ਕੈਮਰਾ ਚੱਕੀ, ਮੇਰੇ ਨਾਲ ਨਾਲ ਆ ਜੀ ਥੋੜਾ ਜਿਹਾ ਹਾਈ।
ਇਹ ਚਰਚ।
ਚਲੋ, ਇੱਕ ਦੋ ਤਿੰਨ ਸਟਾਰਟ। ਨਾਲ ਨਾਲ ਆ।
ਲਓ ਜੀ, ਦੇਖੋ ਸ਼ਿਮਲੇ ਦਾ ਮਾਲ ਰੋਡ ਤੇ ਜਾ ਰਹੇ ਹਾਂ ਅਸੀਂ। ਬਹੁਤ ਬਹੁਤ ਸੋਹਣਾ ਵਿਊ, ਉੱਤੇ ਬਾਰਿਸ਼ ਬਣੀ ਹੋਈ ਹੈ। ਇੱਥੇ ਇੱਕ ਦੁਕਾਨ ਹੈ ਬਿਸਕੁਟ ਦੀ, ਨਾਲ ਛੋਟਾ ਜਿਹਾ ਠੇਕਾ ਹੈ। ਠੰਡਾ ਮੌਸਮ, ਗਰਮੀ ਤੋਂ ਰਾਹਤ। ਲਓ ਜੀ, ਮਾਲ ਰੋਡ ਦੇਖੋ, ਸ਼ਿਮਲੇ ਦਾ ਵਿਊ, ਸਫਾਈ। ਇਹ ਨੀਚੇ ਦਾ ਵਿਊ, ਅਸੀਂ ਕਾਫੀ ਉੱਪਰ ਆ ਗਏ। ਇਹ ਉੱਪਰ ਦਾ ਵਿਊ ਸਾਰਾ। ਲਓ ਜੀ, ਦਲਜੀਤ ਦੀ ਹੁਣ ਬਣਾ ਲੱਗਿਆ ਫੋਟੋ ਤੇ ਪਾ ਕੇ ਸੂਟ ਇਹਦੇ ਹਿਮਾਚਲ ਵਾਲਾ, ਸ਼ਿਮਲੇ ਵਾਲਾ ਸੂਟ ਪਾ ਕੇ।
ਆਇਓ ਤਾਂ ਕਰਵਾਵਾਂਗੇ, ਕਰਵਾਉਣਾ ਗਾ।
ਲੋਕੇਸ਼ਨ ਦੇਖੋ ਜੀ ਉੱਪਰ।
ਹੁਣ ਤਾਂ ਫੋਨ ਫੋਟੋਆਂ
ਕਿਉਂ ਕਰ ਗੱਲ, ਕਰ ਗੱਲ। ਦੇਖੋ, ਇਹ ਸ਼ਿਮਲੇ ਉੱਪਰ ਵੈਦਰ ਬਹੁਤ ਸੋਹਣਾ, ਮੌਸਮ ਬਹੁਤ ਸੋਹਣਾ ਇੱਥੇ। ਦੇਖੋ ਸਫਾਈ ਸਾਰੇ ਪਾਸੇ। ਸ਼ਿਮਲਾ ਸੁਣਿਆ ਸੀ ਜੰਨਤ ਹੈ, ਪਰ ਵਾਕਿਆ ਹੀ ਜੰਨਤ ਹੈ ਸ਼ਿਮਲਾ। ਸ਼ਿਮਲੇ ਬਹੁਤ ਜੰਨਤ ਹੈ ਵਾਕਈ। ਦੇਖੋ ਸ਼ਿਮਲੇ ਦਾ ਵੈਦਰ, ਦੇਖੋ ਬੱਦਲ, ਦੇਖੋ ਸਾਰੇ ਬੱਦਲ ਇੱਥੇ ਘੁੰਮ ਰਹੇ ਨੇ।
ਅਸੀਂ ਬੱਦਲਾਂ 'ਚ ਫਿਰਦੇ ਆਂ ਜੀ, ਬੱਦਲਾਂ ਦੇ ਵਿੱਚ।
ਦਲਜੀਤ ਥੱਕ ਗਈ।
ਥੱਕ ਗਈ ਆ ਦੇ ਸੈਂਡਲ ਲਾ ਕੇ ਰੱਖ ਤੇ ਪੈਰ ਦੁਖਣ ਲੱਗ ਗਏ, ਬੜਾ ਥੱਕ ਗਏ। ਹੁਣ ਖਾਵਾਂ ਪੀਵਾਂਗੇ ਰੋਟੀ ਪਾਣੀ।
ਤੁਸੀਂ ਦੱਸਿਓ ਕਿਵੇਂ ਲੱਗਾ ਤੁਹਾਨੂੰ ਸਾਡਾ ਵਲੌਗ, ਤੇ ਹਜੇ ਹੋਰ ਘੁੰਮਣਾ, ਕੱਲ੍ਹ ਕੁਫਰੀ ਜਾਣਾ। ਵਲੌਗ ਦੇ ਨਾਲ ਬਣੇ ਰਹੋ। ਰਾਤ ਨੂੰ ਕਰਨੇ ਆ ਡਿਨਰ ਰੂਮ ਦੇ ਵਿੱਚ, ਫਿਰ ਤੁਹਾਨੂੰ ਹੋਰ ਵੀ ਲੋਕੇਸ਼ਨਾਂ ਦਿਖਾਵਾਂਗੇ ਜੀ। ਬਣੇ ਰਹੋ ਵਲੌਗ ਦੇ ਨਾਲ। ਇਹ ਦੇਖੋ ਜੀ ਸ਼ਿਮਲੇ ਦਾ ਵੈਦਰ, ਪੂਰੀ ਉੱਪਰ ਚੜ੍ਹਾਈ ਤੇ ਮੌਸਮ ਬਹੁਤ ਸੋਹਣਾ ਬਣਿਆ ਹੋਇਆ।
ਹੁਣ ਅਸੀਂ ਚੱਲੇ ਹਾਂ ਵਾਪਸ ਰੂਮ ਦੇ ਵਿੱਚ। ਜੀ ਸ਼ਿਮਲੇ ਦਾ ਵੈਦਰ ਕਿਆ ਬਾਤ ਆ, ਉੱਪਰ ਦੇਖੋ ਜੀ, ਮਜ਼ਾ ਆ ਗਿਆ ਘੁੰਮ ਕੇ। ਅਜੇ ਕੱਲ੍ਹ ਜਾਵਾਂਗੇ ਕੁਫਰੀ। ਇਹ ਦੇਖੋ ਜੀ, ਉੱਥੇ ਹਨੂਮਾਨ ਮੰਦਰ, ਉਹ ਲਾਸਟ ਤੇ ਹੈ, ਪਰ ਅਸੀਂ ਗਏ ਨਹੀਂ ਹੈਗੇ ਉੱਥੇ। ਸ਼ਿਮਲੇ ਤੋਂ ਅੱਗੇ।
गिर रही है बर्फ।
बर्फ नहीं है।
हाँ, बर्फ गिर रही है। एक बारी मैं कल बताया मैंने गेस्ट को, वो पटना से था।
हाँ। अच्छा।
मैं कहा भैया ये क्या, मैं कहा बर्फ गिर रही है। नहीं नहीं सच बोलो बर्फ गिर रही है। मैं कहा हाँ धूप लगी हुई बर्फ गिरनी है।
सच मान लिया।
सच मान लिया बेचारे ने।
अच्छा।
हाँ।
अच्छा, वो जो अ, एक पेड़ होता है उस पे लगते हैं, वो उड़ रहे हैं जी।
हाँ। वो है जो पेड़ पे लगते हैं ना ये।
अच्छा।
ਇੱਥੇ ਤਾਂ ਜਦੋਂ ਮਰਜ਼ੀ, ਕੋਈ ਪਤਾ ਨਹੀਂ ਕਦੋਂ ਠੰਡ ਹੋ ਜਾਏ ਨਾ।
भैया यहाँ पे जो भैया
पूछ लेना उससे कैसे अटैच है।
हाँ ठाकर है बेचिंत रहे ना, बेचिंत रहे, सवारी रेडी है। वो नहीं करना तो रहने दे फिर छोड़ कर। हाँ तो समझाए तो अब यार, यार जब तू मेरे को सवारी देता तो हम पूछ के करते हैं यार। अब जो भी होगा देखा जाएगा, पर है वो वो करेगी।
ਕਿੰਨੇ ਸੋਹਣੇ ਘਰ ਬਣੇ ਹੋਏ ਨੇ।
हाँ, बच्चे है वो, उनके साथ बच्चे पार्टी है, फैमिली है और उनके मम्मी पापा है।
ਹਾਂਜੀ, ਦੇਖੋ ਅਸੀਂ ਆ ਗਏ ਇੱਥੇ। ਕੁਫਰੀ ਦਸ ਕਿਲੋਮੀਟਰ पे है, पर ग्रीन वैली है यहाँ पे। ये देखो हरियाली हरियाली यहाँ पे। ਫੋਟੋ ਖਿੱਚਣ ਕੀ ਲੋਕੇਸ਼ਨ ਬਹੁਤ ਵਧੀਆ ਇੱਥੇ, ਬਹੁਤ ਵਧੀਆ ਲੋਕੇਸ਼ਨ ਹੈ ਫੋਟੋ ਖਿੱਚਣ ਦੀ। ਦੇਖੋ ਕਾਫੀ ਉੱਪਰ ਤੇ ਵੀਡੀਓ ਫੋਟੋ ਬਣਾ ਰਹੇ ਨੇ ਸਾਰੇ।
ਦੇਖੋ ਜਮਾਂ ਬਿਲਕੁਲ ਉੱਪਰ ਆ ਗਏ ਅਸੀਂ, ਉੱਪਰ ਵਾਲੀ ਚੋਟੀ ਤੇ। ਤੇ ਇਹ ਸ਼ੇਰੇ ਪੰਜਾਬ, ਜਿੱਥੇ ਅਸੀਂ ਥੋੜਾ ਨਾਸ਼ਤਾ ਵਗੈਰਾ ਕੁਛ ਖਾਣੇ ਪੀਣੇ ਆ। ਤੇ ਪਰੌਂਠੇ ਪਰੂਠੇ ਤਾਂ ਖਾਧੇ ਨਹੀਂ ਜਾਂਦੇ, ਕਿਉਂਕਿ ਮੈਨੂੰ ਤਾਂ ਤੇਲ ਬੜਾ ਚੜ੍ਹਦਾ, ਮੋੜ ਇੱਧਰ ਉੱਧਰ ਮੁੜਦੇ ਆ, ਬੜਾ ਹੀ ਜ਼ਿਆਦਾ ਤੇਲ ਚੜ੍ਹਦਾ, ਬਹੁਤ ਹੀ ਜ਼ਿਆਦਾ। ਪਰੌਂਠੇ ਤਾਂ ਜਮਾਂ ਹੀ ਨਹੀਂ ਖਾਧੇ ਜਾਂਦੇ, ਕਿਉਂਕਿ ਆਪਣੇ ਸਿੱਧੇ ਰੋਡ ਹੁੰਦੇ, ਉੱਥੇ ਕੋਈ ਦਿੱਕਤ ਨਹੀਂ ਹੈ। ਮੈਂ ਤੁਹਾਨੂੰ ਬਾਹਰ ਦੀ ਲੋਕੇਸ਼ਨ ਵੀ ਦਿਖਾਣੀ ਹੈਗੀ। ਬੜੀ ਸੋਹਣੀ ਲੋਕੇਸ਼ਨ ਦਿਖ ਰਹੀ ਆ।
यहाँ से देखो आप, ਦੇਖੋ ਜੀ ਕਿੰਨੇ ਸੋਹਣੇ ਨਿੱਕੇ ਨਿੱਕੇ ਘਰ ਲੱਗਦੇ ਆ, ਬੱਦਲ ਬਿਲਕੁਲ। ਮੈਨੂੰ ਤਾਂ ਜੀ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਬਹੁਤ ਸੋਹਣੀ ਲੋਕੇਸ਼ਨ ਆ ਰਹੀ ਹੈ। ਇਹ ਸਾਨੂੰ ਬਲੌਗਰ ਮਿਲ ਗਏ, ਇਹ ਵੀ ਆਪਣੇ ਬਲੌਗਿੰਗ ਕਰ ਰਹੇ ਆ। ਮੈਨੂੰ ਇਹਨਾਂ ਦੇ ਚੈਨਲ ਦਾ ਨਹੀਂ ਪਤਾ, ਪਰ ਬਲੌਗ ਬਣਾਉਂਦੇ ਆ ਇਹ, ਅੰਮ੍ਰਿਤਸਰ ਏਰੀਏ ਦੇ ਨੇ।
ਆਨਲਾਈਨ ਇੰਸਟਾਗ੍ਰਾਮ ਤੇ।
ਸਾਡੇ ਨਾਲ ਨਾਲ ਨਾਲੇ ਆ ਬਲਦ ਜਿਹੇ ਬਣੇ ਜਿੱਦਾਂ ਦੇ ਝੂਟਾ ਲਗਾਉਂਦੇ ਹੁੰਦੇ ਆ ਬਲਦ ਜਿਹੇ। ਇਹਨਾਂ ਦਾ ਪਹਾੜ ਦੇ ਸਾਨੂੰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਹਾਂਜੀ, ਇੱਥੇ ਆ ਦੇਖੋ ਚਿੜੀਆ ਘਰ ਆਏ ਆਂਗੇ। ਆ ਦੇਖੋ ਸੁੱਤਾ ਪਿਆ ਵਿਚਾਰਾ ਆਰਾਮ ਨਾਲ। ਇੱਕ ਉਹ ਉੱਧਰ ਪਰੇ ਖੜਾ ਹੈਗਾ, ਇੱਕ ਉਹ ਉੱਥੇ ਪਤਾ ਨਹੀਂ ਬੈਠਾ ਕੀ ਦੇਖੀ ਜਾਂਦਾ। ਸ਼ਾਇਦ ਤੁਹਾਨੂੰ ਇੱਥੋਂ ਨਹੀਂ ਦਿਖਣਾ, ਉੱਧਰ ਦੀ ਦਿਖਾਣੀ ਹੈ ਮੈਂ ਤੁਹਾਨੂੰ। ਦੇਖਦੇ ਆ ਇੱਥੇ ਕੀ ਕੀ ਹੈਗਾ।
ਇੱਥੇ ਕਿ ਚੱਲ ਵੀਡੀਓ ਉੱਥੇ ਫੋਟੋ ਫੋਟੋ ਖਿਚਾਏ ਉੱਪਰ ਵੀਡੀਓ। ਹਾਂਜੀ, ਦੇਖੋ ਚਿੜੀਆ ਘਰ ਚ ਸ਼ਿਮਲੇ ਭਾਲੂ, ਉਹ ਦੇਖੋ ਬੱਚੇ ਨਾਲ ਖੇਡਦੇ ਪਏ ਨੇ। ਆ ਦੇਖੋ ਜੀ ਬੈਠਾ ਹੋਇਆ, ਦੇਖ ਬੱਚੇ ਵੀ ਨੇ ਨਾਲ।
ਦੀਦੀ, ਪਤਾ ਕੀ, ਜਦੋਂ ਸਰਦੀਆਂ ਆਉਂਦੀਆਂ ਸੀ ਨਾ, ਉਦੋਂ ਪਤਾ ਕੀ ਕਰਦੇ ਆ?
ਹਾਂਜੀ, ਇਹ ਦੇਖੋ ਪਤਾ ਨਹੀਂ ਕੀ ਬੱਕਰੀਆਂ ਨੇ ਛੋਟੀਆਂ ਛੋਟੀਆਂ। ਦੇਖੋ ਜੀ, ਦਲਜੀਤ ਦੇਖ ਰਹੀ ਹੈ। ਇਹ ਦੇਖੋ ਜੀ, ਸਾਡੇ ਕੋਲ ਹੀਰਨ ਦਾ ਬੱਚਾ ਆ ਗਿਆ ਛੋਟਾ ਜਿਹਾ, ਇੱਕੋ ਹੀ ਹੈ ਵਿਚਾਰਾ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਉਹ ਆ ਗਿਆ ਉੱਪਰ।
ਲੱਕੀ ਭੁੱਖਾ ਵਿਚਾਰਾ, ਭੁੱਖ ਲੱਗਿਆ, ਉਹਦੇ ਫੜੀ ਜਾਂਦਾ। ਇੱਧਰ ਲੱਗੀ, ਉਹਦੇ ਖਾਣ ਲੱਗ ਗਿਆ। ਰੁੱਖ ਖੜੇ ਖੜੇ ਓਏ, ਫੜਾ ਦੇ ਨੂੰ, ਟੱਪ ਜਾਣਾ ਫਿਰ। ਉਹਦੇ ਖਾਣ ਲੱਗ ਗਿਆ, ਉਹਦੇ ਖਾਂਦਾ, ਉਹ ਖਾ ਗਿਆ ਫੜ ਕੇ। ਇਹਦੇ ਕੋਲ ਹੈ ਨਹੀਂ ਖਾਣ ਨੂੰ।
ਭੁੱਖ ਲੱਗੀ ਹੈ।
ਓਏ ਆ ਉਹ ਲੈ।
ਗੱਲ ਕਰੀ ਜਾਂਦਾ ਫੋਨ ਤੇ।
ਦੇਖੋ ਬੱਦਲ, ਓਹੋ।
उसको बोला मैं कम आर्टिका लिया और मैं छोटी गाड़ी लेके जाता हूँ, दिहाड़ी दोनों तरफ से लगाते हैं।
हम्म। ठीक है, ठीक है।
पहले क्यों रहना है?
हाँ, और
होता है यार।
हाँ हाँ वो तो हाँ।
नहीं आएगा ना अब। अब वो जब बेफालतू जाए ना, तब दुख होता है उस चीज का।
ਬੱਦਲ ਆ ਸਾਰੇ ਬੱਦਲ।
कि यार तीन सौ का परोठा एक, तो जो चार चार पाँच पाँच वो क्या करेगा? रह रहो।
हम्म।
और लेडीज को तो दूरी बना के रखो थोड़ी, माँ बहन सबकी होती है यार।
सभी होती है यार।
तो।